ਤਾਂ ਫਾਰਚੂਨਰ ਗੱਡੀ ਦੇ ਉੱਤੇ ਦੇਖੋ ਕਿਵੇਂ ਸਟੰਟ ਮਾਰ ਰਿਹਾ ਸੀ ਇਹ ਨੌਜਵਾਨ, police ਨੇ SWAG ਨਾਲ ਕੱਟਿਆ ਇਸ ਦਾ ਚਲਾਨ। ਵੀਡੀਓ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੀਤੀ ਸਾਂਝੀ ਤਾਂ ਕਿ ਬਾਕੀ ਲੋਕ ਅਜਿਹੀਆਂ ਕਰਤੂਤਾਂ ਨਾ ਕਰਨ। ਤਾਂ ਰੀਲਾਂ ਦਾ ਜ਼ਮਾਨਾ ਹੈ, ਨੌਜਵਾਨ ਪੜ੍ਹਾਈ ਲਿਖਾਈ ਛੱਡ ਰੀਲਾਂ ਵੱਲ ਹੋਏ ਪਏ ਨੇ। ਕੰਮ ਧੰਦਾ ਬਾਅਦ ਚ ਕਰਨਗੇ, ਰੀਲਾਂ ਪਹਿਲਾਂ ਬਣਾਉਣਗੇ। ਤਾਂ ਰੀਲਾਂ ਬਣਾਉਣ ਦਾ ਖੁਮਾਰ ਸਿਰ ਤੇ ਏਦਾਂ ਚੜਿਆ ਏ ਲੋਕਾਂ ਦੇ, ਜਿਹੜੇ ਨੌਜਵਾਨ ਪੀੜ੍ਹੀ ਅੱਜ ਕੱਲ ਦੀ, ਨਿਆਣਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਸਾਰੇ ਰੀਲਾਂ ਬਣਾਉਣ ਦੇ ਸ਼ੌਕੀਨ ਨੇ। ਰੀਲਾਂ ਬਣਾਉਣ ਦੇ ਚੱਕਰਾਂ 'ਚ ਕਈ ਵਾਰ ਅਜਿਹਾ ਕੁਝ ਕਰ ਜਾਂਦੇ ਨੇ ਕਿ ਕਾਨੂੰਨ ਨੂੰ ਸਖਤੀ ਦਿਖਾਉਣੀ ਪੈਂਦੀ ਹੈ। ਜੀ ਹਾਂ, ਮੋਹਾਲੀ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤੁਹਾਨੂੰ ਇੱਕ ਚਿੱਟੇ ਰੰਗ ਦੀ ਫਾਰਚੂਨਰ ਧੂੜਾਂ ਪੱਟਦੀ ਹੋਈ ਦਿਖਾਈ ਦੇ ਰਹੀ ਹੋਵੇਗੀ। ਗੋਲ-ਗੋਲ ਘੁਮਾ ਕੇ ਗੱਡੀ ਇਹ ਸਟੰਟ ਕਰ ਰਿਹਾ ਸੀ। ਪਹਿਲਾਂ ਤਾਂ ਮਿੱਟੀ 'ਚ ਕਰ ਰਿਹਾ ਸੀ, ਫਿਰ ਸੜਕ ਤੇ ਕਰਨ ਲੱਗਿਆ। ਇਹ ਵੀਡੀਓ ਵਾਇਰਲ ਹੋਈ, ਵਾਇਰਲ ਹੁੰਦੀ police ਤੱਕ ਪਹੁੰਚਦੀ ਹੈ। police ਦੇ ਵੱਲੋਂ ਇਸ ਗੱਡੀ ਦਾ ਨੰਬਰ ਨੋਟ ਕੀਤਾ ਗਿਆ, ਇਸ ਦੇ ਮਾਲਕ ਨੂੰ ਬੁਲਾਇਆ ਗਿਆ ਅਤੇ ਲੰਬੀ ਲਿਸਟ ਚਲਾਨ ਦੀ ਦਿੱਤੀ ਗਈ, ਯਾਨੀ ਕਿ ਹਜ਼ਾਰਾਂ ਰੁਪਏ ਦਾ ਇਸ ਗੱਡੀ ਦਾ ਚਲਾਨ ਕੱਟਿਆ ਗਿਆ ਤੇ ਵਾਰਨਿੰਗ ਵੀ ਦਿੱਤੀ ਕਿ ਜੇਕਰ ਅਜਿਹੀ ਹਰਕਤ ਦੁਬਾਰਾ ਕੀਤੀ ਤਾਂ ਗੱਡੀ ਇੰਪਾਊਂਡ ਕਰ ਲਿੱਤੀ ਜਾਵੇਗੀ। ਤਾਂ ਦੇਖ ਸਕਦੇ ਹੋ ਤਸਵੀਰਾਂ। ਇਹ ਮਕਸਦ ਕੀ ਹੈ police ਦਾ ਇਹ ਵੀਡੀਓ ਆਪਣੀ ਸੋਸ਼ਲ ਮੀਡੀਆ ਅਪਲੋਡ ਕਰਨ ਤੇ? ਤੁਹਾਨੂੰ ਦੱਸਦੇ ਹਾਂ ਕਿ ਤਾਂ ਕਿ ਜਿਹੜੇ ਲੋਕ ਨੇ, ਬਾਕੀ ਨੌਜਵਾਨ ਨੇ, ਜਿਨ੍ਹਾਂ ਦਾ ਗਰਮ ਖੂਨ ਹੈ, ਸੋਸ਼ਲ ਮੀਡੀਆ ਤੇ ਅਜਿਹੀਆਂ ਚੀਜ਼ਾਂ ਦੇਖਦੇ ਨੇ, ਉਹਨੂੰ ਆਪਣੀ ਰੀਅਲ ਲਾਈਫ ਦੇ ਵਿੱਚ ਇੰਪਲੀਮੈਂਟ ਕਰਨ ਦੀ ਕੋਸ਼ਿਸ਼ਾਂ ਕਰਦੇ ਨੇ। ਕਈ ਵਾਰ ਐਕਸੀਡੈਂਟ ਵੀ ਹੋ ਜਾਂਦੇ ਨੇ ਤੇ ਕਈ ਵਾਰ ਅਜਿਹੀਆਂ ਹਰਕਤਾਂ ਕਰਕੇ ਕਈਆਂ ਦੀ ਜਾਨ ਵੀ ਚਲੀ ਜਾਂਦੀ ਹੈ। ਤਾਂ ਕਰਕੇ police ਦੇ ਵੱਲੋਂ ਇਹ ਵੀਡੀਓ ਸਿਰਫ ਇਸੇ ਲਈ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀ ਗਈ ਹੈ, ਪੋਸਟ ਕੀਤੀ ਗਈ ਹੈ, ਤਾਂ ਕਿ ਇਸ ਨੂੰ ਦੇਖ ਕੇ ਬਾਕੀ ਦੇ ਨੌਜਵਾਨ ਅਕਲ ਲੈਣ ਅਤੇ ਅਜਿਹੀਆਂ ਹਰਕਤਾਂ ਕਰਨ ਤੋਂ ਬਾਜ਼ ਆ ਜਾਣ, ਨਹੀਂ ਤਾਂ ਅੰਜਾਮ ਸੇਮ ਫਾਰਚੂਨਰ ਵਾਲੇ ਵਰਗਾ ਹੋਊਗਾ। ਲੰਬੀ ਲਿਸਟ ਆਊਗੀ ਜਿਹਦੇ 'ਚ ਹਜ਼ਾਰਾਂ ਦਾ ਚਲਾਨ ਹੋਊਗਾ ਅਤੇ ਅਗਲੀ ਵਾਰ ਵਾਰਨਿੰਗ ਮਿਲੇਗੀ, ਵਾਰਨਿੰਗ ਤੋਂ ਬਾਅਦ ਗੱਡੀ ਇੰਪਾਊਂਡ ਕਰ ਲਿੱਤੀ ਜਾਵੇਗੀ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਮੋਹਾਲੀ ਦੀਆਂ, ਜਿੱਥੇ ਇਹ ਸ਼ਖਸ ਸਟੰਟ ਕਰਦਾ ਹੋਇਆ ਦਿਖਾਈ ਦਿੱਤਾ ਸੀ ਤੇ ਹੁਣ police ਨੇ ਇਹਦਾ SWAG ਦੇ ਵਿੱਚ ਚਲਾਨ ਕੱਟਿਆ ਹੈ।